ਉਹ ਮੈਨੂੰ ਲੈ ਚੱਲ। ਹਾਏ ਹਾਏ, ਉਹ ਮੇਰੇ ਪੁੱਤ ਦਾ ਮੇਰੀ ਫੋਟੋ ਖਿੱਚ ਦੋ ਪਾਪਾ ਨਾ ਫੋਟੋ।
ਨਵਾਂ ਸ਼ਹਿਰ ਦੇ ਕਸਬਾ ਮੁਕੰਦਪੁਰ ਵਿਖੇ ਆਸਟ੍ਰੇਲੀਆ ਵਿੱਚ ਨੌਜਵਾਨ ਦੀ ਹਾਰਟ ਅਟੈਕ ਨਾਲ ਪੰਦਰਾਂ ਜੂਨ ਨੂੰ ਮੌਤ ਹੋ ਗਈ ਸੀ। ਅੱਜ ਪੰਦਰਾਂ ਦਿਨਾਂ ਬਾਅਦ ਜਦੋਂ ਬੰਦ ਬਕਸਾ ਵਿਸ਼ਾਲ ਕਟਾਰੀਆ ਦੀ ਮ੍ਰਿਤਕ ਦੇਹ ਪਹੁੰਚੀ ਤਾਂ ਗਮਗੀਨ ਮਾਹੌਲ ਹੋ ਗਿਆ। ਮ੍ਰਿਤਕ ਵਿਸ਼ਾਲ ਕਟਾਰੀਆ ਆਪਣੇ ਮਾਂ-ਬਾਪ ਦਾ ਇਕਲੌਤਾ ਪੁੱਤ ਸੀ, ਜੋ ਪਿਛਲੇ ਸੋਲਾਂ ਸਤਾਰਾਂ ਸਾਲਾਂ ਤੋਂ ਆਸਟ੍ਰੇਲੀਆ ਵਿੱਚ ਰਹਿ ਰਿਹਾ ਸੀ। ਮ੍ਰਿਤਕ ਵਿਸ਼ਾਲ ਕਟਾਰੀਆ ਦੇ ਪਿਤਾ ਪ੍ਰੇਮ ਨੇ ਚਿਖਾ ਨੂੰ ਅਗਨੀ ਦਿੱਤੀ। ਬੰਗਾ ਤੋਂ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੇ ਇਸ ਮੌਕੇ ਕਿਹਾ ਕਿ ਇਹ ਬਹੁਤ ਹੀ ਦੁਖਦਾਇਕ ਘਟਨਾ ਹੈ। ਸਾਡੇ ਨੌਜਵਾਨਾਂ ਨੂੰ ਰੋਜੀ ਰੋਟੀ ਕਮਾਉਣ ਲਈ ਬਾਹਰ ਜਾਣਾ ਪੈਂਦਾ ਹੈ, ਪਰ ਪਤਾ ਨਹੀਂ ਸੀ ਕਿ ਇਸ ਨੌਜਵਾਨ ਦੀ ਵੀ ਘਰ ਵਾਪਸੀ ਇਸ ਤਰ੍ਹਾਂ ਹੋਵੇਗੀ। ਬਹੁਤ ਹੀ ਦੁਖਦਾਇਕ ਘਟਨਾ ਹੈ।
ਡਾਕਟਰ ਸਾਹਿਬ, ਅੱਜ ਆਸਟ੍ਰੇਲੀਆ ਤੋਂ ਇੱਕ ਨੌਜਵਾਨ ਦੀ ਜਿਹੜੀ ਬੋਡੀ ਮੁਕੰਦਪੁਰ ਵਿਖੇ ਆਈ ਹੈ, ਉਹ ਕੀ ਇਸ ਤਰੀਕੇ ਸਾਡੇ ਪੰਜਾਬੀਆਂ ਦੇ ਨੌਜਵਾਨਾਂ ਦੀਆਂ ਬੋਡੀਆਂ ਆਉਂਦੀਆਂ ਰਹਿਣਗੀਆਂ ਵਿਦੇਸ਼ਾਂ ਤੋਂ?
ਵਿਸ਼ਾਲ ਨਾਮ ਦਾ ਨੌਜਵਾਨ ਜਿਹੜਾ ਸਾਡਾ ਆਪਣਾ ਨੌਜਵਾਨ ਸੀ, ਮੁਕੰਦਪੁਰ ਪਿੰਡ ਤੋਂ ਸੀ, ਉਹ ਪੰਦਰਾਂ ਕੁ ਸਾਲ ਤੋਂ ਆਸਟ੍ਰੇਲੀਆ ਵਿੱਚ ਗਿਆ ਸੀ ਔਰ ਦੋ ਤਿੰਨ ਵਾਰੀ ਉਹ ਆਇਆ ਵੀ। ਮੈਂ ਸਮਝਦਾ ਕਿ ਇਹ ਬੜੀ ਦੁਖਦਾਈ ਘਟਨਾ ਹੈ। ਇਹ ਇਕੱਲੇ ਉਹਨਾਂ ਦੇ ਬਾਪ ਲਈ, ਮਾਂ ਲਈ ਜਾਂ ਉਹਦੀਆਂ ਭੈਣਾਂ ਲਈ ਨਹੀਂ, ਇਹ ਸਾਡੇ ਸਾਰਿਆਂ ਲਈ ਦੁਖਦਾਈ ਹੈ, ਕਿਉਂਕਿ ਸਾਡੇ ਬੱਚੇ ਜਿਹੜੇ ਵਿਦੇਸ਼ਾਂ ਵਿੱਚ ਆਪਣੀ ਰੋਜੀ ਰੋਟੀ ਲਈ ਜਾਂਦੇ ਆ, ਆਪਣੀ ਕੋਈ ਐਜੂਕੇਸ਼ਨ ਲੈਣ ਜਾਂਦਾ, ਕੋਈ ਉੱਥੇ ਪਰਮਾਨੈਂਟਲੀ ਸੈਟਲ ਹੋਣ ਲਈ ਜਾਂਦਾ, ਜਦੋਂ ਉਹ ਇਸ ਤਰ੍ਹਾਂ ਦੇ ਸਾਡੇ ਵਾਕਿਆ ਹੁੰਦੇ ਆ, ਕਿਸੇ ਦੀ ਡੈਡ ਬੋਡੀ ਆਉਂਦੀ ਹੈ, ਤਾਂ ਬੜਾ ਦੁਖਦਾਈ ਹੁੰਦਾ। ਤੇ ਮੈਂ ਸਮਝਦਾ ਵੀ ਅੱਜ ਅਹ, ਸਾਨੂੰ ਲੋੜ ਹੈ ਕਿ ਅਸੀਂ ਇਹਨਾਂ ਦੇ ਨਾਲ ਖੜੀਏ ਔਰ ਅਹ, ਇਹ ਵੀ ਕਿਤੇ ਨਾ ਕਿਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡੀ ਜਿਹੜੀ ਪੋਪੂਲੇਸ਼ਨ ਜਿਹੜੀ ਡੇ ਬਾਈ ਡੇ ਵੱਧ ਰਹੀ ਹੈ, ਜੇ ਨੰਬਰ ਆਫ ਜਿਹੜੀ ਪੋਸਟ ਘੱਟ ਆ, ਤਾਂ ਸਾਨੂੰ ਕਿਤੇ ਨਾ ਕਿਤੇ ਬਾਹਰ ਜਾਣਾ ਪੈਂਦਾ। ਸੋ ਇਹ ਗਿਆ ਤਾਂ ਵਿਚਾਰਾ ਬੱਚਾ ਆਪਣੀ ਰੋਜੀ ਰੋਟੀ ਕਮਾਉਣ ਸੀ, ਪਰ ਕਿਸੇ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਇੱਕ ਦਿਨ ਇਹਦੀ ਡੈਡ ਬੋਡੀ ਆਏਗੀ। ਇਹਦੇ ਲਈ ਅਫਸੋਸ ਹੈ ਸੀ।
ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਆਕਾਸ਼ਦੀਪ ਸਿੰਘ ਹੈ।
ਆਕਾਸ਼ਦੀਪ, ਅਹ, ਵਿਸ਼ਾਲ ਤੁਹਾਡੇ ਨਾਲ ਰਿਹਾ ਆਸਟ੍ਰੇਲੀਆ ਦੇ ਵਿੱਚ, ਅਹ, ਕਿੰਨੇ ਕੁ ਸਾਲ ਤੁਸੀਂ ਇਕੱਠੇ ਰਹੇ?
ਅਸੀਂ ਅਲੱਗ-ਅਲੱਗ ਟਾਈਮ ਦੇ ਵਿੱਚ ਛੇ ਛੇ ਤੋਂ ਸੱਤ ਸਾਲ ਅਸੀਂ ਇਕੱਠੇ ਰਹੇ। ਮੈਂ ਇਹਦੇ ਕੋਲ ਦੋ ਹਜ਼ਾਰ।
ਦਸ ਦੇ ਵਿੱਚ ਗਿਆ ਸੀ। ਮੈਂ ਪਹਿਲਾਂ ਮੈਂ ਆਪਣੇ ਬ੍ਰਦਰ ਤੋਂ ਗਿਆ, ਮੁੜ ਕੇ ਬਾਅਦ 'ਚ ਮੂਵ ਹੋ ਗਏ, ਇਹਦੇ ਕੋਲ ਚੱਲ ਗਿਆ। ਇਹਨੇ ਤਾਂ ਮੈਨੂੰ ਮਤਲਬ ਕਿ ਅਸੀਂ ਗੱਲ ਕਰਦੇ ਵੀ ਜੇ ਮੇਰਾ ਵੱਡਾ ਭਰਾ ਵੀ ਹੁੰਦਾ, ਉਹ ਵੀ ਉਹਨੇ ਵੀ ਇੱਦਾਂ ਨਹੀਂ ਸਾਂਭਿਆ ਜਿੱਦਾਂ ਇਹਨੇ ਮੈਨੂੰ ਸਾਂਭਿਆ। ਹਮੇਸ਼ਾ ਮਤਲਬ ਕਿ ਸਪੋਰਟ, ਜਿੱਥੇ ਜਿੱਦਾਂ ਦੀ ਵੀ ਕੋਈ ਲੋੜ ਹੋਣੀ, ਹਮੇਸ਼ਾ ਪਹਿਲਾਂ ਆਉਣਾ। ਤੇ ਬਾਕੀ ਮੈਂ ਵਿਸ਼ਾਲ ਦੇ ਬਾਰੇ ਕਹਿੰਦਾ ਕਿ ਬਹੁਤ ਜ਼ਿਆਦਾ ਇੰਟੈਲੀਜੈਂਟ, ਬਹੁਤ ਜ਼ਿਆਦਾ ਮਤਲਬ ਕਿ ਇੱਕ ਬੰਦੇ ਦਾ ਸ਼ਾਰਪ ਮਾਈਂਡ ਹੁੰਦਾ ਨਾ, ਉਹ ਹੀ। ਵੀ ਉੱਥੇ ਲਾ ਲਓ ਕਿ ਜਿੱਥੇ ਹੀ ਕੰਮ ਕਰਦੇ ਸੀ, ਇੱਕ ਜਗ੍ਹਾ 'ਤੇ ਕੰਮ ਕਰਦਾ ਰਹੇ। ਉਹ ਫੋਟੋ ਆ, ਉੱਥੇ ਕੰਮ ਪੰਦਰਾਂ ਸਾਲ ਲਗਾਤਾਰ ਇੱਕ ਥਾਂ 'ਤੇ ਕੰਮ ਕੀਤਾ ਇਹਨੇ। ਤੇ ਪਹਿਲਾਂ ਨੋਰਮਲ ਸਟਾਫ ਤੋਂ ਹੋ ਕੇ ਮੁੜ ਕੇ ਮੈਨੇਜਰ ਬਣਿਆ। ਤੇ ਮੈਂ ਵ- ਉਹ ਵੇਖਿਆ ਵੀ ਲੋਕਾਂ ਕੋਲ ਮੈਨੇਜਰ ਇੱਕ ਸ਼ਿਫਟ ਨਹੀਂ ਹੁੰਦੀ, ਇਹ ਚਾਰ ਸਟੋਰ ਮੈਨੇਜ ਕਰਦਾ ਸੀ। ਹੁਣ ਦੋ ਸਾਲ ਪਹਿਲਾਂ ਇਹ ਛੇ ਸਟੋਰ ਸਾਂਭਦਾ ਸੀ ਇਕੱਲਾ। ਇਹਨੂੰ ਪੂਰਾ ਏਰੀਆ ਮੈਨੇਜਰ ਵਗੈਰਾ ਪੂਰਾ ਬਣਾਇਆ ਇਹਨੂੰ, ਬਹੁਤ ਜ਼ਿਆਦਾ ਦਿਮਾਗ ਦਾ ਕਰਕੇ।
ਹੁਣ ਕੀ ਕੀ ਪ੍ਰੋਬਲਮ ਕੀ ਆਈ ਆਸਟ੍ਰੇਲੀਆ ਦੀ?
ਮੈਂ ਛੱਡ ਕੇ ਆ ਗਿਆ ਸੀ ਦੋ ਹਜ਼ਾਰ ਇੱਕੀ ਦੇ, ਆਪਣਾ ਸ਼ਾਦੀ ਕਰਨ ਵਾਸਤੇ ਇੱਥੇ ਆ ਗਿਆ ਸੀ। ਜਦੋਂ ਆਇਆ ਉਦੋਂ ਤਾਂ ਬਿਲਕੁਲ ਹੀ ਸਹੀ ਹੈ। ਮੈਨੂੰ ਤਾਂ ਆਪ ਜਿੱਦਣ ਫੋਨ ਆਇਆ ਵਾ, ਮੇਰੇ ਫੋਨ 'ਤੇ ਵੀ ਗੱਲ ਹੁੰਦੀ ਰਹੀ। ਨਵੇਂ ਸਾਲ 'ਤੇ ਮੇਰਾ ਜਨਮ ਦਿਨ ਹੁੰਦਾ, ਮੈਨੂੰ ਫੋਨ ਕੀਤਾ ਸਾਰਾ ਕੁਛ। ਤੇ ਜਦੋਂ ਹੁਣ ਜਿੱਦਣ ਮੈਨੂੰ ਫੋਨ ਮੇਰੇ ਫਰੈਂਡ ਨੇ, ਤਿੰਨ ਚਾਰ ਅਲੱਗ-ਅਲੱਗ ਫਰੈਂਡਾਂ ਦੇ ਫੋਨ ਆਏ ਵੀ ਇੱਦਾਂ ਵਿਸ਼ਾਲ ਹੋ ਗਿਆ, ਵੀ ਉਹਦੇ ਮਗਰ ਪੇਰੈਂਟਸ ਦਾ ਕੀ ਸਾਨੂੰ ਪਤਾ ਨਹੀਂ ਹੈ। ਫਿਰ ਜਿੰਨਾ ਕੁ ਮੈਨੂੰ ਪਤਾ ਫਿਰ ਮੈਂ ਦੱਸਿਆ ਉਹਨਾਂ ਨੂੰ।
ਨਹੀਂ, ਉੱਥੇ ਪ੍ਰੋਬਲਮ ਕੀ ਆਈ ਇਹਨੂੰ?
ਨਹੀਂ, ਹਾਰਟ ਅਟੈਕ ਮਤਲਬ ਕਿ ਜੋ ਮੈਨੂੰ ਮੇਰਾ ਇੱਕ ਫਰੈਂਡ ਸੁਨੀਲ, ਉਹਨੇ ਦੱਸਿਆ ਵੀ ਜਦੋਂ ਇਹ ਗਿਆ ਵਾ ਆਪਣੇ ਤੇ ਸਰਵਿਸ ਸਟੇਸ਼ਨ ਤੇ ਤੇਲ ਭਰਾ ਕੇ ਆਪਣੀ ਗਰੋਸਰੀ ਸਾਰਾ ਕੁਝ ਕੀਤਾ ਵਾ, ਜਦੋਂ ਵਾਪਸ ਆਉਣ ਡਿਆ ਵਾ, ਗੱਡੀ ਦੇ ਵਿੱਚ ਬੈਠਣ ਲੱਗੇ, ਉਹਨੂੰ ਥੋੜ੍ਹਾ ਮਤਲਬ ਕਿ ਚੈਸਟ ਨੇ ਪਕੜ ਲਈ ਆਪਣੀ ਤੇ ਥੋੜ੍ਹਾ ਪੇਨ ਹੋਈ ਹੈ, ਤੇ ਉਦੋਂ ਬਸ ਦ- ਵਿੱਚ ਜਾ ਕੇ ਲੰਮੇ ਪੈ ਗਿਆ।
ਹਾਂ।
ਬਾਅਦ 'ਚ ਫਿਰ ਉਹਨਾਂ ਨੇ ਜਦੋਂ ਪੁਲਿਸ ਕਾਲ ਕੀਤੀ ਆ ਤੇ ਫਿਰ ਉਹਨਾਂ ਨੇ ਮਤਲਬ ਕਿ ਉਹਨੂੰ ਹਸਪੀਟਲ ਵਗੈਰਾ ਲੈ ਗਏ। ਫਿਰ ਅਗਲੇ ਦਿਨ ਆਇਡੈਂਟੀਫਾਈ ਹੋਇਆ ਕਿ ਡੈਥ ਹੋ ਗਈ।
ਬਹੁਤ ਹੀ ਸਾਡੇ ਸਤਿਕਾਰਯੋਗ ਪ੍ਰੇਮਨਾਥ ਜੀ ਮੁਰਗੀ ਫਾਰਮ ਵਾਲੇ, ਜਿਨ੍ਹਾਂ ਦਾ ਸੁਪੁੱਤਰ ਵਿਸ਼ਾਲ ਕਟਾਰੀਆ ਜੀ ਅੱਜ ਤੋਂ ਸਤਾਰਾਂ ਸਾਲ ਪਹਿਲਾਂ ਵਿਦੇਸ਼ ਦੀ ਧਰਤੀ ਆਸਟ੍ਰੇਲੀਆ ਵਿੱਚ ਗਿਆ ਸੀ, ਜਿਹੜਾ ਦੋ ਵਾਰੀ ਇੰਡੀਆ ਦੇ ਵਿੱਚ ਅੱਠ ਦਸ ਦਸ ਦਿਨ ਲਈ ਆਇਆ, ਬੜਾ ਖੁਸ਼ ਸੀਗਾ। ਪਰ ਅੱਜ ਹੁਣ ਫੇਰ ਇੰਡੀਆ ਨੂੰ ਆਉਣਾ ਸੀ, ਜਦੋਂ ਅਚਾਨਕ ਪਰਮਾਤਮਾ ਦੇ ਭਾਣੇ ਦੇ ਵਿੱਚ ਉਹ ਅਚਾਨਕ ਸਾਨੂੰ ਸਦੀਵੀ ਵਿਛੋੜਾ ਦੇ ਗਏ। ਉਹਨਾਂ ਦੀ ਸ਼ਾਂਤੀ ਦੇ ਲਈ ਦੋ ਤਰੀਕ ਦਿਨ ਬੁੱਧਵਾਰ ਨੂੰ ਗੁਰਦੁਆਰਾ ਸਿੰਘ ਸਭਾ ਵਿਖੇ ਅੰਤਿਮ ਅਰਦਾਸ ਹੋਵੇਗੀ। ਪਰਮਾਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਪ੍ਰੇਮ ਜੀ ਮੁਰਗੀ ਫਾਰਮ ਵਾਲੇ, ਜਿਹੜੇ ਜ਼ਿਆਦਾ ਕਰਕੇ ਸਾਰੇ ਨਾਂ ਜਾਣਦੇ, ਉਹਨਾਂ ਦਾ ਇਕਲੌਤਾ ਬੇਟਾ ਸੀ ਵਿਸ਼ਾਲ ਕਟਾਰੀਆ। ਸਾਰੇ ਨਗਰ ਨੂੰ, ਸਾਰੇ ਇਲਾਕੇ ਨੂੰ ਬੜੀ ਦੁੱਖ ਵਾਲੀ ਗੱਲ ਆ। ਸਾਰੇ ਹੀ ਬਹੁਤ ਮਨੋਂ ਦੁੱਖ ਕਰਦੇ ਆ ਸਾਰੇ ਜਾਣੇ ਵੀ ਪਰਮਾਤਮਾ ਵਿਸ਼ਾਲ ਕਟਾਰੀਆ ਨੂੰ ਆਪਣੇ ਚਰਨਾਂ ਵਿੱਚ ਸਥਾਨ ਬਖਸ਼ੇ। ਇਹੀ ਸਾਡੀ ਸਾਰਿਆਂ ਦੀ ਅਰਦਾਸ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਪੁੱਤ ਓਏ, ਆ ਮੇਰਾ ਪੁੱਤ, ਆ ਕੀ ਬਣ ਕੇ ਆ ਗਿਆ ਓਏ, ਆ ਕੀ ਬਣ ਕੇ ਆਇਆ ਓਏ?
ਬਸ ਚਾਚਾ, ਤੂੰ ਵੀ ਦੇਖ ਲੈ ਮੁੰਡੇ ਨੂੰ।
ਹਾਏ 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 ਹਾਏ, ਉਹ ਮੈਨੂੰ ਲੈ ਚੱਲ। ਹਾਏ ਹਾਏ, ਉਹ ਮੇਰੇ ਪੁੱਤ ਦਾ, ਮੇਰੇ ਫੋਟੋ ਖਿੱਚ ਦੋ। ਪਾਪਾ ਨਾ ਫੋਟੋ ਖਿਚਾ ਲਈਏ।
ਈਸ਼ਾ ਕਿੱਥੇ ਆ?
ਆ ਜਾ
ਆਲਮ ਕੋਲ
ਆ ਜਾ, ਉਹ ਆਪਾਂ ਇਕੱਠੇ ਹੋ ਗਏ। ਹਾਏ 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 ਹਾਏ, ਡਿੱਗਣਾ ਨਹੀਂ।
ਫੜ ਈਸ਼ਾ, ਧਿਆਨ ਨਾਲ।
ਹਾਏ ਹਾਏ ਉੱਠ ਹੁਣ ਮੈਨੂੰ ਦੇਖ ਤੁਰਦੀ ਨੂੰ, ਮੈਨੂੰ ਦੇਖ ਲੈ ਪੁੱਤ, ਮੈਂ ਤੁਰਦੀ ਆ, ਮੈਂ ਤੁਰਦੀ ਆ ਪੁੱਤ। ਉਹ ਚੱਲ ਉੱਠ, ਮੇਰੇ ਨਾਲ ਗੱਲਾਂ ਕਰ, ਮੈਂ ਰੋਣਾ ਨਹੀਂ ਹੁਣ, ਮੇਰੇ ਨਾਲ ਗੱਲਾਂ ਕਰ, ਉੱਠ ਓਏ, ਮੈਂ ਉੱਠ, ਮੈਂ ਉੱਠ, ਮੇਰੇ ਨਾਲ ਗੱਲਾਂ ਕਰ।
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਹਿਗੁਰੂ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਗੋਪੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਪੁਰਖ ਪੁਰਖ ਅਮਰਦਾਸ ਰਾਮਦਾਸ ਹੋਏ ਸਹਾਈ, ਅਰਜਨ ਹਰਿ ਗੋਬਿੰਦ ਸਿਮਰ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈ ਜੈ ਪ੍ਰਤੀ ਕਰ ਸਿਮਰ ਲਿਆ ਧਰਮ ਜਾਈ ਭਾਈ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਜਾਂ ਵਾਲੇ ਸਰਬੱਤ ਜਨ ਸਤਿ
ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਦੇਗ ਵਾਈ ਦੇਗ ਦੀਆਂ ਕੀਤਾ, ਤਿਨਾਂ ਪਿਆਰਿਆਂ ਸੱਚਿਆਂ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਸੀ ਦਿੱਤੀ, ਬੰਦ ਬੰਦ ਦਵਾਈ ਕੰਤੀਆਂ ਬਣਾਈਆਂ ਚੜੀ ਤਨ ਆਵਿਆਂ ਨੂੰ ਕਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀ ਕੀਤੀ, ਧਰਮ ਨਿਭਾਰਿਆ, ਸਿੱਖੀ ਸਦੇ ਕੇਸਾਂ ਕੋਸੀ ਕਰਨ ਨਿਭਾਈ, ਇਹਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਕਿ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤੇ ਆਵੈ। ਚੇਤੇ ਆਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਕਰ ਰੱਛਾ ਰਾਇ ਕੋ ਦੇਵ ਤੇ ਫਤਿਹ ਬਿਰਦ ਕੀ ਪਾਈ ਪੰਥ ਕੀ ਜੀਤ।
ਸ੍ਰੀ ਸਾਹਿਬ ਜੀ ਸਹਾਈ। ਖਾਲਸੇ ਜੀ ਕੀ ਬੋਲ ਬਾਲੀ ਬੋਲਤ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹੀ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਪਾਉਂਦੇ ਜੋਗੇ ਜੋਗਾ ਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਗੁਰਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਵਾਧਾ ਰਾਖਾ ਆਪ ਵਾਹਿਗੁਰੂ ਜੀ। ਅਕਾਲ ਪੁਰਖ ਆਪਣੇ ਪੰਜ ਸਦਾ ਸੁਹਾਈ ਬਤਾਲ ਜੀ ਨਨਕਾਣਾ ਸਾਹਿਬ ਤੋਂ ਗੁਰਦੁਆਰਿਆਂ ਦੇ ਧਾਮਾਂ ਦੇ ਜਿਨ੍ਹਾਂ ਦੇ ਪੰਥ ਨੂੰ ਵਿਛੋੜਿਆ ਗਿਆ, ਖੋਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਨੂੰ ਬਖਸ਼ੋ ਜੀ। ਦੀਨ ਮਾੜਿਆਂ ਦੀ ਮਾਨ ਗੁਰੂ, ਨਿਤਾਣਿਆਂ ਦੀ ਤਾਣ ਗੁਰੂ, ਨਿਓਟਿਆਂ ਦੀ ਓਟ ਗੁਰੂ, ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ, ਧੰਨ ਧੰਨ ਹਾਜ਼ਰ ਨਾਜ਼ਰ ਸਤਿਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ। ਸੰਗਤ ਦੀ ਅਰਦਾਸ ਬੇਨਤੀ ਮਨਜ਼ੂਰ ਕਰਨੀ। ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ। ਜਿਹਾ ਤੇਰੀ ਲਿਖਿਆ ਤਿਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸਭੇ ਉੱਠੇ ਜਾਏ ਤੇ ਨਾ ਵਾਪਸ। ਸ੍ਰੀ ਮਹਾਨ ਵਿਸ਼ਾਲ ਕਰਿਆ ਸਤਿਗੁਰੂ ਪਾਤਸ਼ਾਹ ਜੀ ਇਹ ਜਗ ਤੇ ਯਾਤਰਾ ਕਰਨ ਆਏ ਸਨ, ਜਿਹਨੂੰ ਅੱਜ ਬਖਸ਼ੀਆਂ ਨੇ ਅੱਜ ਧੋ ਕੇ ਕੱਲੇ ਸੁਧਾਰ ਕੇ ਸਤਿਗੁਰੂ ਪਾਤਸ਼ਾਹ ਜੀ, ਸਤਿਗੁਰੂ ਪਾਤਸ਼ਾਹ ਜੀ ਜੀ ਦੀ ਕਬੂਲ ਕਰਦੇ ਸਤਿਗੁਰੂ ਪਾਤਸ਼ਾਹ ਜੀ ਅਗਨ ਭੇਟ ਕਰਨ ਵਾਸਤੇ ਜਥਾ ਤਿਆਰ ਕੀਤੀ। ਸਤਿਗੁਰੂ ਪਾਤਸ਼ਾਹ ਜੀ ਸੰਸਾਰਿਕ ਯਾਤਰਾ ਕਰਦਿਆਂ ਜਾਣੇ ਅਣਜਾਣੇ ਵਿੱਚ ਸਤਿਗੁਰੂ ਪਾਤਸ਼ਾਹ ਇੱਕ ਨਹੀਂ ਗਲਤ ਕਰਦੇ ਭੁੱਲਾਂ ਗਲਤੀਆਂ ਹੋ ਜਾਂਦੀਆਂ, ਅੱਗੇ ਮਾਫ ਕਰਨਾ। ਇਹ ਜੀਵਨ ਆਪਦੇ ਚਰਨਾਂ ਦਾ ਨਿਵਾਸ ਬਖਸ਼ਣਾ, ਪਿੱਛੇ ਪਰਿਵਾਰ ਨੂੰ ਭਾਣਾ ਮੰਨਦਾ ਬਾਪੂ ਨੂੰ ਬਖਸ਼ਣ ਕਰਨਾ। ਸਤਿਗੁਰੂ ਪਾਤਸ਼ਾਹ ਜੀ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਕਰੋ ਕਿਰਪਾ ਅਗਨ ਭੇਟ ਕਰਨ ਦੀ ਆਗਿਆ ਬਖਸ਼ਣ ਕਰੋ। ਜੋ ਕਰਾਵੇ ਸੋ ਰਾਜੀ ਜਾਵੇ, ਕਲਾ ਵਾਹਿਗੁਰੂ ਜੀ ਵਰਤੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਬਾਪੂ ਸਾਹਿਬ ਮਹਾਰਾਜ ਕੀ ਜੈ।
ਉਹ ਛੋਟੀ।
ਸੋਮਵਾਰ ਨੂੰ ਜੋ ਅਸਥ ਫੁੱਲ ਚੁਣੇ ਜਾਣੇ ਹਨ, ਜੋ ਭੋਗ ਹੈ ਦੋ ਤਰੀਕ ਗੁਰਦੁਆਰਾ ਸਿੰਘ ਸਭਾ ਵਿਖੇ ਪੈ- ਪਵੇਗਾ। ਸਮੂਹ ਸੰਗਤਾਂ ਨੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।